ਫਿਲਮੀ ਅੰਦਾਜ਼ 'ਚ ਪੰਜਾਬ ਪੁਲਿਸ ਦਾ ਬਦਮਾਸ਼ਾਂ ਤੇ ਵੱਡਾ ਐਕਸ਼ਨ।
ਮੋਰੇ ਲਾ ਦੇ ਮੋਰੇ।
ਪੁਲਿਸ ਨੂੰ ਦੇਖ ਬਦਮਾਸ਼ਾਂ ਨੇ ਭਜਾਈ ਫੁੱਲ ਸਪੀਡ ਗੱਡੀ।
ਕੱਟ ਮਾਰਨ ਦਿਆ ਵੇ।
ਪੁਲਿਸ ਨੇ ਬਦਮਾਸ਼ਾਂ ਪਿੱਛੇ ਲਾ ਲਈਆਂ ਗੱਡੀਆਂ, ਚੱਲੀਆਂ ਠਾਹ ਠਾਹ ਗੋਲੀਆਂ।
ਗੋਲੀ ਮਾਰ ਦੇ। ਯਾ ਤੇਰੀ।
ਬਦਮਾਸ਼ਾਂ ਨੂੰ ਚਾਰੇ ਪਾਸੇ ਘੇਰਾ ਪਾ ਸੁੱਟ ਲਏ ਥੱਲੇ।
ਜਿਹੜਾ ਸਾਡੇ ਪੁਲਿਸ ਪਾਰਟੀ ਤੇ ਫਾਇਰਿੰਗ ਹੈ, ਪੁਲਿਸ ਪਾਰਟੀ ਨੇ ਵੀ ਜਵਾਬੀ ਇਹਨਾਂ ਦੇ ਫਾਇਰਿੰਗ ਕੀਤਾ ਔਰ ਲੱਕਲੀ ਕਿਉਂਕਿ ਸਪੀਡਾਂ ਦੋਨਾਂ ਦੀਆਂ ਜ਼ਿਆਦਾ ਸੀਗੀਆਂ ਗੱਡੀਆਂ ਦੀਆਂ, ਇਸ ਕਰਕੇ ਫਾਇਰਿੰਗ ਮਿਸ ਹੋ ਗਈ। ਕਾਫੀ ਆਪਰੇਸ਼ਨ ਚੱਲਿਆ, ਫਿਰ ਉਹਦੀ ਚੇਜ਼ ਆਊਟ ਹੋਏ ਕਿਉਂਕਿ ਵਹੀਕਲ ਓਵਰ ਸਪੀਡ ਸੀਗੇ, ਫਿਰ ਅੱਗੇ ਨਾਕੇ ਲਵਾਏ। ਸੋ ਇਸ ਤਰੀਕੇ ਬਹੁਤ ਕੋਆਰਡੀਨੇਟ ਕਰਕੇ ਜਿਹੜਾ ਸੀਗਾ ਵੀ ਸਾਡੇ ਏਰੀਏ 'ਚ ਹੀ ਕਨਫਾਈਨਡ ਰਹਿਣ, ਬਾਹਰ ਨਾ ਜਾਣ ਔਰ ਇਹ ਫੜੇ ਜਾਣੇ। ਬੜੀ ਵਧੀਆ ਜਿਹੜਾ ਸੀ ਆਈ ਏ ਦਾ ਔਰ ਸੁਲਤਾਨਪੁਰ ਲੋਧੀ ਜਿਹੜੀ ਹੈਗੀ ਪੁਲਿਸ ਨੇ ਕੋਆਰਡੀਨੇਟ ਇੱਕ ਐਫਰਟ ਕਰਕੇ, ਆਪਰੇਸ਼ਨ ਕਰਕੇ ਇਹ ਬੰਦੇ ਨੂੰ ਫੜ ਕੇ ਇਹਨੂੰ ਨਿਊਟਰਲਾਈਜ਼।
ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਬਦਮਾਸ਼ਾਂ ਵੱਲੋਂ ਫੁੱਲ ਸਪੀਡ ਗੱਡੀ ਪੁਲਿਸ ਤੋਂ ਬਚਣ ਲਈ ਭਜਾਈ ਜਾ ਰਹੀ ਹੈ। ਫਿਲਮੀ ਸਟਾਈਲ 'ਚ ਪੁਲਿਸ ਵੱਲੋਂ ਵੀ ਇਹਨਾਂ ਬਦਮਾਸ਼ਾਂ ਦੇ ਪਿੱਛੇ ਗੱਡੀ ਭਜਾਈ ਗਈ ਹੈ। ਬਚਣ ਦੇ ਲਈ ਇਹਨਾਂ ਬਦਮਾਸ਼ਾਂ ਵੱਲੋਂ ਸੜਕਾਂ ਤੇ ਕੱਟ ਮਾਰੇ ਗਏ ਤਾਂ ਕਿ ਪੁਲਿਸ ਤੋਂ ਬਚਿਆ ਜਾ ਸਕੇ, ਪਰ ਪੁਲਿਸ ਨੇ ਇਹਨਾਂ ਬਦਮਾਸ਼ਾਂ ਦਾ ਪਿੱਛਾ ਨਹੀਂ ਛੱਡਿਆ। ਇਸ ਦੌਰਾਨ ਦੋਵਾਂ ਧਿਰਾਂ ਵਿਚਾਲੇ ਤਾੜ-ਤਾੜ ਗੋਲੀਆਂ ਵੀ ਚੱਲੀਆਂ ਨੇ। ਬਦਮਾਸ਼ਾਂ ਵੱਲੋਂ ਪੁਲਿਸ ਤੋਂ ਬਚਣ ਲਈ ਗੋਲੀਆਂ ਵੀ ਚਲਾਈਆਂ ਗਈਆਂ ਨੇ, ਜਿਸ ਦੀ ਜਵਾਬੀ ਕਾਰਵਾਈ 'ਚ ਪੁਲਿਸ ਵੱਲੋਂ ਵੀ ਇਹਨਾਂ ਬਦਮਾਸ਼ਾਂ ਤੇ ਗੋਲੀਆਂ ਚਲਾਈਆਂ ਗਈਆਂ ਨੇ। ਜਾਣਕਾਰੀ ਮੁਤਾਬਕ ਦੋਵਾਂ ਕਾਰਾਂ ਦੀ ਸਪੀਡ ਜ਼ਿਆਦਾ ਹੋਣ ਕਾਰਨ ਸਾਰੇ ਫਾਇਰ ਮਿਸ ਹੋਏ ਦੱਸੇ ਜਾ ਰਹੇ ਨੇ। ਪੁਲਿਸ ਨੇ ਬਦਮਾਸ਼ਾਂ ਨੂੰ ਕਾਬੂ ਕਰਨ ਲਈ ਪੂਰੇ ਸ਼ਹਿਰ 'ਚ ਨਾਕੇ ਲਗਾ ਲਏ, ਜਿਸ ਤੋਂ ਬਾਅਦ ਘੇਰਾ ਪਿਆ ਦੇਖ ਬਦਮਾਸ਼ ਕਿਸੇ ਸਕੂਲ ਦੀ ਬੰਦ ਪਈ ਬਿਲਡਿੰਗ 'ਚ ਵੜ ਗਏ, ਜਿੱਥੇ ਪੁਲਿਸ ਨੇ ਇਹਨਾਂ ਬਦਮਾਸ਼ਾਂ ਨੂੰ ਘੇਰਾ ਪਾ ਲਿਆ। ਘੇਰਾ ਪਿਆ ਦੇਖ ਮੁਲਜ਼ਮ ਜਗਪ੍ਰੀਤ ਸਿੰਘ ਤੇ ਕਰਨਵੀਰ ਸਿੰਘ ਨੇ ਉੱਚੀ ਬਿਲਡਿੰਗ ਤੋਂ ਛਾਲ ਮਾਰ ਦਿੱਤੀ। ਥੱਲੇ ਡਿੱਗਣ ਕਾਰਨ ਇਹ ਦੋਵੇਂ ਬਦਮਾਸ਼ ਗੰਭੀਰ ਜ਼ਖਮੀ ਹੋ ਗਏ। ਤੁਰੰਤ ਪੁਲਿਸ ਨੇ ਦੋਵਾਂ ਨੂੰ ਮੌਕੇ ਤੇ ਹੀ ਦਬੋਚ ਲਿਆ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਇਹਨਾਂ ਸਾਡੇ ਕੋਲ ਕੱਲ੍ਹ ਇਨਫੋਰਮੇਸ਼ਨ ਸੀਗੀ ਕਿ ਇੱਕ ਸਾਡੇ ਨਟੋਰੀਅਸ ਜਿਹੜੇ ਦੋ ਇੱਕ ਬੰਦੇ ਹੈਗੇ ਨੇ ਅੰਮ੍ਰਿਤਸਰ ਦੇ, ਉਹ ਸਾਡੇ ਕਪੂਰਥਲੇ ਤੋਂ ਫੱਤੂ ਢਿੰਗੇ ਏਰੀਏ ਦੇ ਵਿੱਚ ਜਿਹੜੇ ਹੈਗੇ ਆ ਮੂਵਮੈਂਟ ਹੈਗੀ ਆ ਔਰ ਉਹ ਕੋਈ ਵਾਰਦਾਤ ਕਰਨ ਦੇ ਅੰਜਾਮ ਦੇ। ਇਮੀਡੀਏਟਲੀ ਐਸਐਸਪੀ ਸਾਹਿਬ ਗੌਰਵ ਤੂਰਾ ਜੀ ਨੇ ਜਿਹੜੀਆਂ ਹੈਗੀਆਂ ਦੋ ਟੀਮਾਂ ਬਣਾਈਆਂ, ਜਿਹਦੇ ਵਿੱਚ ਇੱਕ ਟੀਮ ਜਿਹੜੀ ਸੀ ਐਸਪੀਡੀ ਸਾਹਿਬ ਦੀ ਸੀਗੀ, ਉਹਨਾਂ ਦੇ ਨਾਲ ਸਾਡੇ ਇੰਚਾਰਜ ਸੀਆਈਏ ਜਰਨੈਲ ਸਿੰਘ, ਔਰ ਦੂਸਰੀ ਜਿਹੜੀ ਡੀਐਸਪੀ ਸੁਲਤਾਨਪੁਰ ਲੋਧੀ ਦੀ ਹਰਗੁਰਦੇਵ ਜੀ ਉਹਨਾਂ ਦੀ ਸੀਗੀ। ਇਹਨਾਂ ਟੀਮਾਂ ਨੇ ਜਦੋਂ ਚੇਜ਼ ਕੀਤਾ ਤੇ ਇਹਨਾਂ ਨੇ ਇੱਕ ਆਈ ਟਵੰਟੀ ਜਿਹੜੀ ਸੀਗੀ ਉਹਨੂੰ ਫਿਗਰ ਆਊਟ ਕੀਤਾ, ਜਿਹਦਾ ਵਾਈਟ ਰੰਗ ਦਾ ਜਿਹੜਾ ਸੀਗਾ ਆਈ ਟਵੰਟੀ, ਜਿਹਦਾ ਨੰਬਰ ਪੀ ਬੀ ਜਿਹੜਾ ਅੱਠ ਈ ਜ਼ੈਡ ਜ਼ੀਰੋ ਸਿਕਸ ਫੋਰ ਨਾਈਨ ਸੀਗਾ। ਜਦੋਂ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨਾਂ ਨੇ ਬੜੀ ਤੇਜ਼ੀ ਨਾਲ ਗੱਡੀ ਉੱਥੋਂ ਹੋਰ ਕੱਢ ਲਈ। ਸੋ ਸਾਡੀਆਂ ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਨਾਲ ਇਹਨਾਂ ਦਾ ਪਿੱਛਾ ਕੀਤਾ ਔਰ ਜਦੋਂ ਇਹਨਾਂ ਨੂੰ ਪਿੱਛਾ ਕਰ ਰਹੇ ਸੀਗੇ ਤੇ ਫੱਤੂ ਢਿੰਗੇ ਦੇ ਏਰੀਏ ਦੇ ਵਿੱਚ ਜਾ ਕੇ ਇਹਨਾਂ ਨੂੰ ਜਿਹੜਾ ਸਾਡੇ ਪੁਲਿਸ ਪਾਰਟੀ ਤੇ ਫਾਇਰਿੰਗ ਹੈ, ਪੁਲਿਸ ਪਾਰਟੀ ਨੇ ਵੀ ਜਵਾਬੀ ਇਹਨਾਂ ਦੇ ਫਾਇਰ ਕੀਤਾ ਔਰ ਲੱਕਲੀ ਕਿਉਂਕਿ ਸਪੀਡਾਂ ਦੋਨਾਂ ਦੀਆਂ ਜ਼ਿਆਦਾ ਸੀਗੀਆਂ ਗੱਡੀਆਂ ਦੀਆਂ, ਇਸ ਕਰਕੇ ਫਾਇਰਿੰਗ ਮਿਸ ਹੋ ਗਈ। ਇਸ ਤੋਂ ਬਾਅਦ 'ਚ ਸਾਡੀਆਂ ਜਿਹੜੀਆਂ ਪੁਲਿਸ ਪਾਰਟੀਆਂ ਸੀਗੀਆਂ, ਇਹਨਾਂ ਨੇ ਖੀਰਪੁਰ ਦੇ ਏਰੀਏ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਸਾਰੇ ਪਾਸਿਓਂ ਘੇਰ ਕੇ ਇਹਨਾਂ ਬੰਦਿਆਂ ਨੂੰ ਰਾਊਂਡ ਅਪ ਕਰ ਰਾਊਂਡ ਅਪ ਕੀਤਾ ਔਰ ਇਹ ਬੰਦੇ ਆਪਣੀ ਜਾਨ ਬਚਾਉਣ ਦੇ ਲਈ ਜਿਹੜੇ ਸੀਗੇ, ਉੱਥੇ ਸਕੂਲ ਸੀਗਾ ਇੱਕ, ਸਕੂਲ ਦੀ ਬਿਲਡਿੰਗ ਦੇ ਵਿੱਚ ਚੜ੍ਹ ਗਏ ਔਰ ਸਕੂਲ ਦੀ ਬਿਲਡਿੰਗ ਦੇ ਵਿੱਚੋਂ ਜਦੋਂ ਇਹਨਾਂ ਨੂੰ ਘੇਰਾ ਪੈ ਗਿਆ, ਪੁਲਿਸ ਨੂੰ ਪਤਾ ਲੱਗਿਆ ਸਾਰੇ ਪਾਸੇ ਹੁਣ ਭੱਜ ਨਹੀਂ ਸਕਦੇ ਅਸੀਂ, ਇਹਨਾਂ ਨੇ ਉੱਤੋਂ ਛਾਲਾਂ ਮਾਰੀਆਂ ਔਰ ਪਿੱਛੇ ਜਿਹੜਾ ਸਟੇਡੀਅਮ ਸੀਗਾ ਉਹ ਹਾਰਡ ਸੀਗਾ ਉਹਦਾ ਸਰਫੇਸ, ਉਹਦੇ ਕਰਕੇ ਇਹਨਾਂ ਦੇ ਕਾਫੀ ਸੱਟਾਂ ਸੁੱਟਾਂ ਲੱਗੀਆਂ ਨੇ, ਜੋ ਇਹ ਜ਼ੇਰੇ ਇਲਾਜ ਹੈਗੇ ਨੇ ਜੀ। ਸੋ ਇਹਨਾਂ ਦੇ ਕੋਲੋਂ ਜਿਹੜੀ ਅਸੀਂ ਜਦੋਂ ਫਿਰ ਬਾਅਦ ਚ ਪੁਲਿਸ ਨੇ ਪੁੱਛਗਿੱਛ ਕੀਤੀ ਤੇ ਸਾਨੂੰ ਜਿਹੜੀ ਹੈ ਇੱਕ ਸੌ ਦਸ ਗ੍ਰਾਮ ਹੈਰੋਇਨ ਔਰ ਇੱਕ ਇਹਨਾਂ ਦੇ ਕੋਲੋਂ ਸਾਨੂੰ ਸੱਤ ਪੁਆਇੰਟ ਛੇ ਜਿਹੜਾ ਹੈਗਾ ਪਿਸਟਲ ਔਰ ਤਿੰਨ ਜ਼ਿੰਦਾ ਕਾਰਤੂਸ ਔਰ ਇੱਕ ਆਈ ਟਵੰਟੀ ਗੱਡੀ ਜਿਹੜੀ ਹੈ ਰਿਕਵਰ ਹੋਈ ਹੈ ਜੀ।
ਕੀ ਨਾਮ ਹੈ ਇਹਨਾਂ ਦੇ?
ਇਹਨਾਂ ਦਾ ਜਿਹੜਾ ਜਗਪ੍ਰੀਤ ਸਿੰਘ ਜੱਗਾ ਹੈਗਾ ਜੀ, ਇਹ ਆਪਣੇ ਪੱਤੀ ਮਲਕੋ ਸੁਲਤਾਨਵਿੰਡ ਦਾ, ਅੰਮ੍ਰਿਤਸਰ ਦਾ ਰਹਿਣ ਵਾਲਾ। ਕਰਮਵੀਰ ਸਿੰਘ ਜਿਹੜਾ ਹੈਗਾ ਕ੍ਰਿਸ਼ਨਾ ਕਲੋਨੀ ਸੁਲਤਾਨਵਿੰਡ ਦਾ ਹੈ। ਜਿਹੜਾ ਜਗਪ੍ਰੀਤ ਜੱਗਾ, ਇਹਦੇ ਉੱਤੇ ਚੌਦਾਂ ਮੁਕੱਦਮੇ ਦਰਜ ਹੈਗੇ ਨੇ। ਦੇਖੋ, ਇਹ ਜਿਹੜੇ ਹਾਰਡਕੋਰ ਕਿੱਦਾਂ ਇਹਦੇ ਆਲਰੇਡੀ ਚੌਦਾਂ ਚੌਦਾਂ ਮੁਕੱਦਮੇ ਉਹਦੇ ਉੱਤੇ ਦਰਜ ਹੈਗੇ ਨੇ ਔਰ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਕੁਛ ਕਰਨ ਜਾ ਰਹੇ ਨੇ ਸਾਡੇ ਏਰੀਏ ਦੇ ਵਿੱਚ, ਉਸੇ ਲੀਡ ਦੇ ਉੱਤੇ ਹੀ ਇਹ ਕਾਰਵਾਈ ਕੀਤੀ ਗਈ। ਬਾਕੀ ਜਿਹੜੀ ਹੈਗੀ ਹੈ ਪੁੱਛਗਿੱਛ ਇਹਨਾਂ ਦੀ ਜਿਹੜੀ ਹੈ ਡਿਟੇਲ ਨਾਲ ਚੱਲ ਕੇ ਤੁਹਾਨੂੰ ਹੋਰ ਵੀ ਜਿਹੜੇ ਖੁਲਾਸੇ।
ਥਰਡ ਥਰਡ ਪਰਸਨ ਕੌਣ ਆ ਜਿਹੜਾ ਤੀਸਰਾ ਬੰਦਾ?
ਦੇਖੋ, ਉਹ ਮੈਂ ਨਾਮ ਨਹੀਂ ਡਿਸਕਲੋਜ਼ ਕਰ ਪਾਵਾਂਗਾ, ਉਹ ਆਇਡੈਂਟੀਫਾਈ ਹੋ ਗਿਆ, ਕੱਲ੍ਹ ਜਾਂ ਪਰਸੋਂ ਤੱਕ ਉਹ ਵੀ।
ਇਹ ਇਹ ਸਰ ਜਿਹੜਾ ਤੁਸੀਂ ਦੱਸਿਆ, ਟੋਟਲ ਆਪਰੇਸ਼ਨਸ ਕਿੰਨੀ ਦੇਰ ਚੱਲਿਆ ਜਦੋਂ ਫਾਇਰ ਐਕਸਚੇਂਜ ਹੋਏ ਨੇ ਔਰ?
ਔਰ ਅਪਰੋਕਸੀਮੇਟਲੀ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ, ਇਨਫੋਰਮੇਸ਼ਨ ਨੂੰ ਟਾਈਮ ਲਾਉਂਦਿਆਂ ਸਾਨੂੰ ਸਾਰਾ ਸੈਟਅਪ ਕਰਦਿਆਂ ਅੱਧਾ ਘੰਟਾ ਲੱਗਾ ਹੋਏਗਾ। ਉਸ ਤੋਂ ਬਾਅਦ ਜਿਹੜਾ ਸੀਗਾ ਚਾਲੀ ਪੰਤਾਲੀ ਮਿੰਟ ਦਾ ਸਾਰਾ, ਮਤਲਬ ਕਿ ਡੇਢ ਘੰਟਾ ਡੇਢ ਘੰਟਾ ਸਾਰਾ ਪ- ਜਿਹੜਾ ਸੀਗਾ ਕਾਫੀ ਆਪਰੇਸ਼ਨ ਚੱਲਿਆ। ਫਿਰ ਉਹਦੀ ਚੇਜ਼ ਆਊਟ ਹੋਏ ਕਿਉਂਕਿ ਵਹੀਕਲ ਓਵਰ ਸਪੀਡ ਸੀਗੇ, ਫਿਰ ਅੱਗੇ ਨਾਕੇ ਲਵਾਏ। ਸੋ ਇਸ ਤਰੀਕੇ ਬਹੁਤ ਕੋਆਰਡੀਨੇਟ ਕਰਕੇ ਜਿਹੜਾ ਸੀਗਾ ਵੀ ਸਾਡੇ ਏਰੀਏ 'ਚ ਹੀ ਕਨਫਾਈਨਡ ਰਹਿਣ, ਬਾਹਰ ਨਾ ਜਾਣ ਔਰ ਇਹ ਫੜੇ ਜਾਣੇ। ਬੜੀ ਵਧੀਆ ਜਿਹੜਾ ਸੀ ਆਈ ਏ ਦਾ ਔਰ ਸੁਲਤਾਨਪੁਰ ਲੋਧੀ ਜਿਹੜੀ ਹੈਗੀ ਪੁਲਿਸ ਨੇ ਕੋਆਰਡੀਨੇਟ ਇੱਕ ਐਫਰਟ ਕਰਕੇ, ਆਪਰੇਸ਼ਨ ਕਰਕੇ ਇਹ ਬੰਦੇ ਨੂੰ ਫੜ ਕੇ ਇਹਨੂੰ ਨਿਊਟਰਲਾਈਜ਼ ਕੀਤਾ।
ਪੰਜਾਬ ਪੁਲਿਸ ਵੱਲੋਂ ਇਹ ਵੱਡਾ ਐਕਸ਼ਨ ਕਪੂਰਥਲਾ 'ਚ ਕੀਤਾ ਗਿਆ ਹੈ। ਪੁਲਿਸ ਦੀਆਂ ਵੱਖ-ਵੱਖ ਟੀਮਾਂ ਵੱਲੋਂ ਇਸ ਵੱਡੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਗਿਆ ਹੈ। ਜਾਣਕਾਰੀ ਮੁਤਾਬਕ ਕਾਬੂ ਕੀਤੇ ਇਹਨਾਂ ਬਦਮਾਸ਼ਾਂ ਕੋਲੋਂ ਇੱਕ ਆਈ ਟਵੰਟੀ ਗੱਡੀ, ਹਥਿਆਰ ਤੇ ਨਸ਼ਾ ਵੀ ਬਰਾਮਦ ਹੋਇਆ ਹੈ। ਜਾਣਕਾਰੀ ਮੁਤਾਬਕ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਖਤਰਨਾਕ ਇਹ ਬਦਮਾਸ਼ ਇਸੇ ਇਲਾਕੇ 'ਚ ਘੁੰਮ ਰਹੇ ਨੇ, ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਨੇ, ਜਿਸ ਤੋਂ ਬਾਅਦ ਤੁਰੰਤ ਐਕਸ਼ਨ 'ਚ ਆਉਂਦਿਆਂ ਪੁਲਿਸ ਨੇ ਕਾਫੀ ਮੁਸ਼ੱਕਤ ਬਾਅਦ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰ ਲਿਆ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਵੱਲੋਂ ਜਾਂਚ 'ਚ ਅੱਗੇ ਕੀ ਖੁਲਾਸੇ ਕੀਤੇ ਜਾਂਦੇ ਨੇ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।